ਹਾਂਜੀ ਸੰਗਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਸਤਿ ਸ੍ਰੀ ਅਕਾਲ, ਆਦਾਬ ਸਾਰੀ ਸਾਧ ਸੰਗਤ ਨੂੰ। ਤੇ ਅੱਜ 4 ਜੂਨ ਆ ਜੀ, ਤੇ ਆਪਾਂ ਹਰੇਕ ਸਾਲ ਗੜੇ ਬੰਨ੍ਹਦੇ ਹੁੰਦੇ ਆਂਗੇ ਫਸਲ ਕਣਕ ਤੋਂ ਗੜੇਮਾਰੀ ਲਈ। ਤੇ ਘੱਟੋ ਘੱਟ 100 ਸਾਲ ਹੋ ਗਿਆ ਆਪਣੇ ਇਸ ਤਰ੍ਹਾਂ ਗੜੇ ਬੰਨ੍ਹਦਿਆਂ ਨੂੰ। ਤੇ ਪਿੰਡ ਦੇ ਵਿੱਚ ਮਹਾਰਾਜ ਵੱਲੋਂ ਕਿਰਪਾ ਵੀ ਰਹਿੰਦੀ ਹੈਗੀ, ਭਗਵਾਨ ਵੱਲੋਂ। ਤੇ ਇਹ ਆਪਾਂ ਜੱਗ ਕਰਦੇ ਹੁੰਦੇ ਆ ਚੌਲਾਂ ਦਾ, ਜਿੱਦੇ ਆਪਾਂ ਕੁੱਜੇ ਕੱਢਦੇ ਹੁੰਦੇ ਆਂਗੇ। ਤੇ ਸਾਰੇ ਨਗਰ ਵੱਲੋਂ ਹੀ, ਆਪਣੇ ਵੱਲੋਂ ਇਹ ਪੂਰਾ ਵਧੀਆ ਕੀਤਾ ਜਾਂਦਾ ਗਾ। ਤੇ ਇਹ ਜੱਗ ਦੇ ਵਿੱਚ ਸਾਡੇ ਨਗਰ ਵੱਲੋਂ ਵੱਧ ਚੜ੍ਹ ਕੇ ਹਿੱਸਾ ਵੀ ਪਾਇਆ ਜਾਂਦਾ ਤੇ ਸੇਵਾ ਵੀ ਕੀਤੀ ਜਾਂਦੀ ਹੈ ਸੰਗਤਾਂ ਵੱਲੋਂ। ਤੇ ਫਿਰ ਮਹਾਰਾਜ ਸਹਾਈ ਵੀ ਕਰਦਾ ਹਰੇਕ ਕੰਮ ਦੇ ਵਿੱਚ। ਇਹ ਪ੍ਰੋਗਰਾਮ ਪਿੰਡ ਦੇ ਭਲੇ ਵਾਸਤੇ ਕੀਤਾ ਜਾਂਦਾ ਜੀ। ਸੰਗਤ ਲੱਗ ਪਈ ਜੀ ਪਹੁੰਚਣ, ਦੁੱਧ ਬਾਧ ਦੀ ਸੇਵਾ ਵੀ ਆਉਣ ਲੱਗ ਗਈ। ਹਰਮਨ ਜੀ।
ਮਿੰਟ ਮਾਰੋ। ਪਾਣੀ, ਪਾਣੀ ਛੱਡ ਲਓ।
ਅੱਜ ਜੱਗ ਆ ਸੰਗਤੋ, ਆਪਣੇ ਅੰਦਰਲੇ ਡੇਰੇ ਕੁੱਜੇ ਕੱਢੇ ਆਗੇ, ਜਿਹੜੇ ਆਪਾਂ ਗੜੇਮਾਰੀ ਲਈ ਦੱਬਦੇ ਹੁੰਦੇ ਆਗੇ ਹਰੇਕ ਸਾਲ। ਤੇ ਸਾਰੀ ਸੰਗਤ ਨੂੰ, ਪਿੰਡ ਦੀ ਨੂੰ ਬੇਨਤੀ ਆ ਜੀ, ਪਹੁੰਚੋ ਸੇਵਾ ਦੇ ਵਿੱਚ, ਦੁੱਧ ਪਾਣੀ ਦੀ ਸੇਵਾ ਵੀ ਪਹੁੰਚਾਓ ਤੇ ਸੇਵਾ ਵੀ ਕਰਵਾਓ। ਇਹ ਪਿੰਡ ਦੇ ਮਾਧਿਅਮ ਰਾਹੀਂ ਰਲ ਮਿਲ ਕੇ ਪੁੰਨ ਹੋ ਜਾਂਦਾ ਜੀ ਨਗਰ ਲਈ। ਧੰਨਵਾਦ ਆ ਵੀਰਾਂ ਭੈਣਾਂ ਦਾ ਜਿਹੜਾ ਹਿੱਸਾ ਪਾਉਂਦੇ ਹੈਗੇ ਵੱਧ ਚੜ੍ਹ ਕੇ।
ਅੱਜ ਭਾਈ ਜੱਗ ਕੀਤਾ ਜਾ ਰਿਹਾ ਹੈ। ਸੇਵਾ ਨੂੰ ਬੇਨਤੀ ਆ, ਸੇਵਾਦਾਰ ਭਾਈ ਵੱਧ ਤੋਂ ਵੱਧ ਅੰਦਰ ਸੇਵਾਦਾਰ ਪਹੁੰਚੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੇਨਤੀ ਕੀਤੀ ਜਾਂਦੀ ਹੈ।
ਲਾਲ ਮਿਰਚ ਦੇਖ ਵਿੱਚ ਕਰਦੀ ਆ ਕਿ ਨਹੀਂ?
ਇਹ ਤੈਂ ਦੇਖਣੀ ਸੀ ਤੇ ਲਾਲ ਮਿਰਚ, ਇਹ ਤੇਰਾ ਕੰਮ ਆ। ਇੱਧਰ ਬੈਠਾ ਸਾਡਾ ਲੂੰਗੜੀ। ਗਰਮੀ ਬਹੁਤ ਆ ਜੀ ਅੱਜ, ਪਰ ਹਵਾ ਵੀ ਚੱਲ ਰਹੀ ਆ ਵਿੱਚ ਦੀ। ਧੰਨਵਾਦ ਆ।
ਕੁਰਸੀਆਂ ਦਿਓ ਸਾਨੂੰ ਯਾਰ, ਕੁਰਸੀਆਂ, ਭਾਂਡੇ ਧੋਣੇ ਆ, ਕੁਰਸੀਆਂ ਦਿਓ ਆਹ।
ਸਤਿ ਸ਼੍ਰੀ ਅਕਾਲ ਜੀ। ਖੋਪਾ ਚੀਰਨ ਵਾਲੀ ਸੰਗਤ ਇੱਧਰ ਬੈਠੀ ਆ ਜੀ। ਠੀਕ ਹੈ ਮੈਮ, ਠੀਕ ਹੈ।
ਪਹੁੰਚੋ ਭਾਈ, ਪਹੁੰਚ ਕੇ ਛਕੋ। ਇਹ ਬੇਨਤੀ ਆ ਸਾਰੇ ਪਿੰਡ ਵਾਸੀਆਂ ਨੂੰ, ਹੋਰ ਇਲਾਕੇ ਦੇ ਵਾਸੀਆਂ ਨੂੰ, ਅੱਜ ਦੇ ਚੌਲਾਂ ਦਾ ਜੱਗ ਚੱਲ ਰਿਹਾ, ਭਾਈ ਭੰਡਾਰਾ ਚੱਲ ਰਿਹਾ। ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਆਪਣੇ ਵੇਲੇ ਪਹੁੰਚੋ, ਪਹੁੰਚ ਕੇ ਭਾਈ ਚੌਲਾਂ ਦਾ ਜੱਗ ਛਕੋ, ਭੰਡਾਰਾ ਛਕੋ। ਭੰਡਾਰਾ ਟੁੱਟ ਵਰਤ ਰਿਹਾ, ਪਹੁੰਚੋ, ਕੋਈ ਸ਼ਗਨ ਕਰਨ ਵਾਲੀ ਗੱਲ ਨਹੀਂ ਹੈ।
ਪਹੁੰਚੋ ਭਾਈ, ਪਹੁੰਚ ਕੇ ਛਕੋ। ਭੰਡਾਰਾ ਜੱਗ ਚੱਲ ਰਿਹਾ, ਚੌਲਾਂ ਜੱਗ ਚੱਲਿਆ ਬਈ, ਪਹੁੰਚੋ।
12 ਵੱਜ ਗਿਆ ਜੀ ਦੁਪਹਿਰ ਦੇ ਤੇ ਜੱਗ ਚੱਲ ਰਿਹਾ ਹਲੇ ਵੀ ਸੰਗਤਾਂ ਦੀ ਸ਼ਰਧਾ ਦੇ ਨਾਲ। ਠੀਕ ਆ, ਠੀਕ ਆ ਪੁੱਤ। ਆ ਗਈ, ਆ ਗਈ, ਆ ਗਈ। ਆ ਗਈ ਫੋਟੋ, ਆ ਗਈ ਭਾਈ। ਜੱਗੀ ਵੱਲੋਂ ਸੇਵਾ ਚੌਲ ਠੰਡੇ ਕਰਨ ਦੀ ਜੱਗ ਦੇ ਵਿੱਚ। ਹਰੇਕ ਪ੍ਰੋਗਰਾਮਾਂ ਦੇ ਵਿੱਚ ਆਪਣੇ ਬੰਦੇ ਵੱਧ ਤੋਂ ਵੱਧ ਸੇਵਾ ਕਰਦੇ ਆ। ਧੰਨਵਾਦ ਆ ਨਗਰ ਦਾ, ਆਪਣੇ ਪੁਰਾਣੇ ਬੰਦੇ ਜੁੜੇ ਹੋਏ ਆ ਨਾਲ ਜਿਹੜੇ ਪਹਿਲਾਂ ਤੋਂ।
ਹੋਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਠੀਕ ਹੋ?
ਠੀਕ ਹੈ ਬਾਬਾ।
ਹੋਰ ਮਹਾਰਾਜ ਠੀਕ ਹੋ ਜੀ? ਹਾਂਜੀ ਸੰਗਤੋ, ਪਹੁੰਚੋ ਤੇ ਸੇਵਾਦਾਰ ਵੀਰ ਹਲੇ ਸੇਵਾ ਕਰ ਰਹੇ ਹੈਗੇ। ਸਾਰੇ ਨਗਰ ਨੂੰ ਆਪਣੇ ਨੂੰ ਬੇਨਤੀ ਹੈਗੀ ਭਾਈ ਪਹੁੰਚੋ ਜ਼ਰੂਰ।
ਬੰਦੇ ਹੀ ਹੈ ਨਹੀਂ ਕੋਈ।
ਜਲ ਜੀਰੇ ਦੀ ਸੇਵਾ।
ਨੂਣ ਨਾਲ ਦੇਖ ਲਓ ਬਈ।
ਸੀਤੇ ਵੱਲੋਂ ਇਸ ਵਾਰੀ। ਤੇ ਸੰਗਤਾਂ ਨੂੰ ਬੇਨਤੀ ਆ ਪਿੰਡ ਦਿਆਂ ਨੂੰ ਭਾਈ ਪਹੁੰਚ ਕੇ ਜਲ ਜੀਰਾ ਪੀਓ। ਆਹ ਸਮਾਧਾਂ ਜੀ ਆਪਣੇ ਬਾਬਿਆਂ ਦੀਆਂ।
ਰੱਖ ਹੀ ਲੈਣਗੇ, ਦਿਓ ਤੇ ਦਿਓ ਮੋੜ। ਮਿਰਚ ਨਹੀਂ, ਮਿਰਚ ਨਹੀਂ, ਮਿਰਚ।
ਹਾਂਜੀ, 4 ਵੱਜ ਚੁੱਕੇ ਆ ਤੇ ਸੇਵਾਦਾਰ ਵੀ ਹਲੇ ਕਰ ਰਿਹਾ ਸੇਵਾ। ਤੇ ਹੁਣ ਸਮਾਨ ਸਮੂਨ ਸਾਂਭ ਰਹੇ ਆ ਤੇ ਇੱਧਰਲਾ ਵਿਹੜਾ ਆਪਾਂ ਧੋਣ ਲੱਗਦੇ ਆ ਬਸ ਹੁਣ। ਹਾਂਜੀ।
ਕਰਦੇ ਆਏ ਨਹੀਂ ਕਰਤਾ ਜੀ, ਪਹਿਲਾਂ ਤਾਂ ਕੋਈ ਨਹੀਂ ਕਿਹਾ, ਜਦੋਂ ਬਾਹਰ ਹੀ ਬਹਿ ਲਈ ਹੋਈ
ਐਂ ਕਰਨਾ ਜਾਂਦੇ ਆ।
ਹਾਂਜੀ, ਜੱਗ ਬੱਝ ਚੁੱਕਿਆ ਤੇ ਧੰਨਵਾਦ ਆ ਆਪਣੇ ਸਾਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਸੇਵਾ ਕੀਤੀ ਹੈ ਇਸ ਜੱਗ ਦੇ ਵਿੱਚ ਤੇ ਮਾਇਆ ਦੇ ਰੂਪ ਦੇ ਵਿੱਚ, ਤੇ ਜਿਨ੍ਹਾਂ ਨੇ ਕੜਾਹੇ ਦਿੱਤੇ ਉਹਨਾਂ ਦਾ ਵੀ ਧੰਨਵਾਦ ਆ ਜੀ। ਇੱਦਾਂ ਹੀ ਰਲ ਮਿਲ ਕੇ ਇਹ ਨਗਰ ਨੂੰ ਉਪਰਾਲਾ ਕਰਨਾ ਚਾਹੀਦਾ ਹੈਗਾ।